ਅਸੀਂ Sirhind ਘੁੰਮ ਰਹੇ ਹਾਂ ਇਸ ਵਕਤ। ਇੱਥੇ ਇੱਕ ਸੁਰੰਗ ਬਣੀ ਹੋਈ ਆ ਜਿਹੜੀ ਰੋਜ਼ਾ ਸ਼ਰੀਫ ਜਾਂਦੀ ਆ।
ਅੱਛਾ ਜੀ।
ਹਾਂ, ਇੱਥੇ ਸੁਰੰਗ ਬਣੀ ਹੋਈ ਆ। ਉਹ ਮਤਲਬ ਅੱਗੇ ਹੁਣ ਆਪਾਂ ਅੰਦਰ ਜਾ ਕੇ ਗੱਲਬਾਤ ਕਰਾਂਗੇ ਕਿਸੇ ਨਾਲ ਤੇ ਅੰਦਰ ਜਾ ਕੇ ਪੂਰਾ ਇਤਿਹਾਸ ਦੱਸਦੇ ਆ। ਦੇਖਾ ਮਕਬਰੇ ਬਣੇ ਹੋਏ ਆ, ਇਹ ਪੁਰਾਣੇ ਮਕਬਰੇ ਆ ਸਾਰੇ। ਆਹ ਮਸੀਤ ਆ ਤੇ ਆਹ ਗੁਰਦੁਆਰਾ ਸਾਹਿਬ ਆ, ਦੇਖ ਲੈ।
ਅੱਛਾ ਜੀ।
ਇਹ ਪਹਿਲੀ ਵਾਰ ਹੋਇਆ ਹੋਣਾ ਵੀ ਮਸੀਤ ਦੇ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ, ਦੇਖ। ਸੋ ਆਓ, ਬੜਾ ਇੰਟਰਸਟਿੰਗ ਜਿਹਾ ਯਾਰ ਇਹ ਸਫ਼ਰ ਅੱਜ ਦਾ। ਸੋ ਆਓ ਆਪਾਂ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਅੱਜ। ਅੱਛਾ, ਇਹ ਰੋਜ਼ਾ ਸ਼ਰੀਫ ਨੂੰ ਜਾਂਦੀ ਆ ਹੈ?
ਹਾਂਜੀ।
ਅੱਛਾ, ਉਹ ਸਾਹਮਣੇ ਆਪਣਾ ਰੋਜ਼ਾ ਸ਼ਰੀਫ ਆ ਨਾ ਉਹ?
ਆ ਜਾਓ। ਹਾਂਜੀ, ਉਹ ਰੋਜ਼ਾ ਸ਼ਰੀਫ ਹੈ।
ਠੀਕ ਆ, ਠੀਕ ਆ। ਇੱਥੋਂ ਫਿਰ ਸਿੱਧੀ ਸੁਰੰਗ ਨਿਕਲਦੀ ਸੀ।
ਹਾਂ, ਉਹ ਸਾਹਮਣੇ ਤੋਂ ਸਿੱਧੀ ਆ ਜਾਂਦੀ ਸੀ ਸਟੇਟ। ਹਾਂਜੀ।
ਕਿੰਨੀ ਕਾ ਬਾਈ ਇਹ?
ਇਹ ਰਸਤਾ ਹੁਣ ਥੋੜਾ ਜਿਹਾ ਕਮਰੇ ਦੇ ਟਾਈਪ ਰਹਿ ਗਿਆ, ਮਤਲਬ ਹੈ ਤਾਂ ਅੱਗੇ ਵੀ ਹੈਗਾ ਪਰ ਇਹ ਬੰਦ ਕਰਤਾ ਸੀਗਾ।
ਅੱਛਾ। ਇਹ
ਹਾਂਜੀ, ਇਹ 400 ਸਾਲ ਪੁਰਾਣੀ ਮਸੀਤ ਹੈ। ਤੇ ਪਹਿਲਾਂ ਇਹਦੇ ਵਿੱਚ ਜਦੋਂ ਬਾਬਾ ਅਤਰ ਸਿੰਘ ਜੀ ਆਏ ਮਸਤੂਆਣਾ ਸਾਹਿਬ ਵਾਲੇ, ਬਾਬਾ ਅਰਜਨ ਸਿੰਘ ਸੋਢੀ, ਇੱਥੇ ਸੋਢੀਆਂ ਪਿੰਡ ਹੈ, ਤੇ ਉਹਨਾਂ ਨੇ ਫਿਰ ਇੱਥੇ ਪ੍ਰਕਾਸ਼ ਕਰਾਤਾ ਸੀਗਾ ਮਹਾਰਾਜ ਦਾ।
ਹੂੰ ਹਾਂ, ਮਤਲਬ ਹਾਂ,
ਜਿਹੜੇ ਕਾਜੀ ਨੇ ਫਤਵਾ ਜਾਰੀ ਕੀਤਾ ਸੀ ਉਹਦਾ ਘਰ ਸੀਗਾ ਇਹ ਮਤਲਬ। ਹਾਂਜੀ, ਜਿਹਨੇ ਪੜ੍ਹ ਕੇ ਸੁਣਾਇਆ ਸੀ।
ਓਕੇ, ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ, ਉਹ ਕਾਜੀ ਦਾ ਉਹਦੀ ਰਿਹਾਇਸ਼ ਸੀਗੀ ਇੱਥੇ।
ਆਹ ਦੇਖੋ ਵੀ ਅੱਜ ਵੀ ਰੰਗ ਉਹੀ ਪਏ ਆ, ਰੰਗ ਵੀ ਨਹੀਂ ਫਿੱਟੇ ਹੈਗੇ, ਕਮਾਲ ਹੋ ਗਈ।
ਰੰਗ ਨਹੀਂ ਫਿੱਟੇ, ਦੇਖ ਲਓ, ਜਿਹੜਾ ਲਾਲ ਆ ਉਹ ਲਾਲ ਹੈ, ਬਰਾਊਨ ਉਦਾਂ ਹੀ।
ਹੂੰ ਹੂੰ ਆਹ ਉਰਦੂ ਚ ਲਿਖਿਆ ਹੋਇਆ ਹਨਾ।
ਇਹ ਹਾਂ, ਇਹ ਕੁਝ ਲਿਖਿਆ ਹੋਇਆ ਆ।
ਹੂੰ
ਤੁਸੀਂ ਏਦਾਂ ਦੇਖ ਲਓ, ਕੋਈ ਇੱਟ ਭੰਨਦੇ ਨਹੀਂ ਸੀਗੇ, ਉਦਾਂ ਹੀ ਡਿਜ਼ਾਈਨ ਕਵਰ ਕਰ ਦਿੰਦੇ ਸੀ।
ਹਾਂ, ਕੋਈ ਟੋਟਾ ਨਹੀਂ ਲੱਗਿਆ ਹੋਇਆ।
ਹਾਂ, ਕੋਈ ਟੋਟਾ ਨਹੀਂ ਲਾਉਂਦੇ ਸੀਗੇ, ਦੇਖ ਲਓ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjabi Zone 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਅੱਜ ਸੰਡੇ ਆ ਜੀ, ਨਿਕਲੇ ਆ ਥੋੜਾ ਘੁੰਮਣ ਫਿਰਨ ਵਾਸਤੇ। ਸੋ ਅੱਜ ਮੇਰੀ ਵਾਈਫ ਵੀ ਨਾਲ ਆ ਤੇ ਮੰਮੀ ਵੀ ਨਾਲ ਨੇ। ਤੇ ਆਪਾਂ ਤੁਹਾਨੂੰ ਅੱਜ Fatehgarh sahib ਦੀ ਇੱਕ ਹਿਡਨ ਲੋਕੇਸ਼ਨ ਤੇ ਲੈ ਕੇ ਚੱਲੇ ਆ, ਜਿਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਦੇਖੋ ਹੁਣ ਅੱਗੇ ਸਭਾ ਆ ਰਹੀ ਆ ਨਾ ਮਨਦੀਪ, ਤੇ ਇਹ ਵੀ ਪਹਿਲੀ ਵਾਰ ਚੱਲੀ ਆ, ਇਹ ਵੀ ਨਹੀਂ ਕਦੀ ਗਈ ਹੈਗੀ।
ਹਾਂਜੀ।
ਤੇ ਮੈਂ ਕਿਹਾ ਚਲੋ Fatehgarh sahib ਆਪਾਂ ਜਾਂਦੇ ਰਹਿੰਦੇ ਆ।
ਵੈਸੇ ਉਹਦਾ ਨਾਮ ਕੀ ਹੈ ਜਗ੍ਹਾ ਦਾ?
ਤੇ ਉਹ ਜਗ੍ਹਾ ਦਾ ਨਾਮ ਹੈਗਾ ਮਸਤਗੜ੍ਹ, ਤੇ ਉਹ ਨਾ ਬੜਾ ਤਕੜਾ ਇਤਿਹਾਸ ਆ ਉਹਦਾ, ਪਰ ਆਪਾਂ ਨੂੰ ਪਤਾ ਨਹੀਂ। ਬਹੁਤ ਲੋਕ Fatehgarh sahib ਆਉਂਦੇ ਆ, Joti sroop sahib ਜਾਂ ਫਿਰ ਮੋਤੀ ਸਾਹਿਬ ਗੁਰਦੁਆਰਾ ਘੁੰਮ ਕੇ ਉੱਥੋਂ ਹੀ ਚਲੇ ਜਾਂਦੇ ਆ ਹਨਾ, ਮੱਥਾ ਟੇਕ ਕੇ। ਤੇ ਇਹ ਵੀ ਮੈਨੂੰ ਲੱਗਦਾ ਜਾਣਾ ਚਾਹੀਦਾ, ਕਿਉਂਕਿ ਇਹਦੇ ਬਾਰੇ ਬਹੁਤ ਘੱਟ ਲੋਕਾਂ ਵੱਲੋਂ ਦੱਸਿਆ ਗਿਆ। ਸੋ ਆਪਣੀ ਕੋਸ਼ਿਸ਼ ਆ ਆਪਾਂ ਅੱਜ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਉੱਥੇ ਨਾ ਬੜੀ ਵਧੀਆ ਗੱਲ ਆ ਮਨਦੀਪ, ਉੱਥੇ ਨਾ ਗੁਰਦੁਆਰਾ ਇੱਕ ਮਸੀਤ 'ਚ ਬਣਿਆ ਹੋਇਆ।
ਅੱਛਾ ਜੀ।
ਇੱਕ ਮਸੀਤ ਜਿਹੜੀ ਬੰਦਾ ਸਿੰਘ ਬਹਾਦਰ ਦੇ ਸਮੇਂ ਜਦੋਂ ਉਹਨਾਂ ਨੇ ਹਮਲਾ ਕੀਤਾ ਸੀਗਾ Sirhind ਤੇ, ਅਸੀਂ Sirhind ਘੁੰਮ ਰਹੇ ਹਾਂ ਇਸ ਵਕਤ। ਬੰਦਾ ਸਿੰਘ ਬਹਾਦਰ ਨੇ ਹਮਲਾ ਕੀਤਾ ਜਦੋਂ Sirhind ਤੇ, ਤਾਂ ਉਹਨੇ ਮਸੀਤਾਂ, ਮੰਦਰ, ਯਾਨੀ ਕਿ ਧਾਰਮਿਕ ਸਥਾਨਾਂ ਨੂੰ ਕੋਈ ਹਾਨੀ ਨਹੀਂ ਪਹੁੰਚਾਈ, ਬਾਕੀ ਸਾਰੀ ਇੱਟ ਨਾਲ ਇੱਟ ਖੜਕਾਤੀ Sirhind ਦੀ, ਆਪਾਂ ਜਾਣਦੇ ਹਾਂ ਹਨਾ। ਸੋ ਉਹ ਮਸੀਤ ਹੈ, ਉਹ ਮਸੀਤ ਹੁਣ ਖਾਲੀ ਹੋ ਗਈ ਸੀ ਤੇ ਉੱਥੇ ਫਿਰ ਅਖੰਡ ਪਾਠ ਸਾਹਿਬ ਰੱਖੇ ਗਏ। ਉਹ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ ਗਿਆ ਸੀ। ਸੋ ਹੁਣ ਆਪਾਂ ਉੱਥੇ ਜਾ ਰਹੇ ਹਾਂ, ਫਤਿਹਗੜ੍ਹ ਸਾਹਿਬ ਦੇ ਰਸਤੇ 'ਚ ਹੀ ਆ ਜਾਂਦਾ ਇਹ। ਸੋ ਪਹਿਲੇ ਆਪਾਂ Joti sroop sahib ਮੱਥਾ ਟੇਕਾਂਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਸੀ। ਉੱਥੇ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਤੁਹਾਨੂੰ ਉਹ ਰਸਤਾ ਦੱਸਾਂਗੇ ਵੀ ਕਿਵੇਂ ਕਿਵੇਂ ਆਪਾਂ ਜਾਣਾ ਹੈ। ਤੇ ਬਸ ਅਸੀਂ ਪਹੁੰਚਣ ਵਾਲੇ ਆ, ਪਹੁੰਚ ਕੇ ਫਿਰ ਤੁਹਾਨੂੰ Joti sroop sahib ਜਾ ਕੇ ਮਿਲਦੇ ਆ। ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਉਹ ਅਸੀਂ ਤੁਹਾਨੂੰ Joti sroop sahib ਲੈ ਕੇ ਜਾ ਰਹੇ ਹਾਂ। Joti sroop sahib ਦੀ ਜੇ ਮੈਂ ਗੱਲ ਕਰਾਂ, ਇੱਕ ਵੀਡੀਓ ਅਸੀਂ ਬਣਾ ਕੇ ਪਾਈ ਹੋਈ ਆ ਪਹਿਲਾਂ, ਤੁਸੀਂ ਉਹ ਦੇਖਿਓ ਜਾ ਕੇ ਜਰੂਰ। ਤੇ Fatehgarh sahib ਦੀ ਵੀਡੀਓ ਪਾਈ ਹੋਈ ਆ, ਪ੍ਰੋਪਰ ਸਾਰਾ ਇਤਿਹਾਸ ਦੱਸਿਆ ਹੋਇਆ ਵੀ ਕਿਵੇਂ ਕਿਵੇਂ ਆ। ਸੋ ਹੁਣ ਤਾਂ ਤੁਹਾਨੂੰ ਇਹ ਸੜਕਾਂ ਖਾਲੀ ਮਿਲ ਰਹੀਆਂ ਆ, ਬਸ Poh ਦਾ ਮਹੀਨਾ ਸ਼ੁਰੂ ਹੋਇਆ ਨਹੀਂ ਤੇ ਤੁਹਾਨੂੰ ਇੱਥੇ ਟਰਾਲੀਆਂ ਹੀ ਟਰਾਲੀਆਂ ਮਿਲਣੀਆਂ, ਇੰਨੀ ਸੰਗਤ ਆਉਂਦੀ ਆ ਨਾ। ਤੇ ਸਾਨੂੰ Sirhind ਰਹਿੰਦੇ ਆ ਅਸੀਂ, ਤੇ ਸਾਨੂੰ ਉਹਨਾਂ ਦਿਨਾਂ 'ਚ ਪਤਾ ਲੱਗਦਾ ਵੀ ਅਸੀਂ ਕਿੱਥੇ ਰਹਿੰਦੇ ਆ। ਸਾਰਾ ਸਾਲ ਤਾਂ ਚਲੋ ਅਸੀਂ ਆਉਂਦੇ ਆ, ਮੱਥਾ ਟੇਕੀਦਾ, ਚੱਲ ਜੀਦਾ, ਉਹ ਦਿਨਾਂ 'ਚ ਰਿਅਲਾਈਜ਼ ਹੁੰਦਾ ਵੀ ਯਾਰ ਅਸੀਂ ਐਡੀ ਮਹਾਨ ਧਰਤੀ ਤੇ ਰਹਿੰਦੇ ਆ, ਪ੍ਰਾਊਡ ਫੀਲ ਹੁੰਦਾ। ਬਿਲਕੁਲ ਬਿਲਕੁਲ, ਉਹ ਚੀਜ਼ ਤੇ ਫਿਰ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਇੰਨੀ ਮਹਾਨ ਧਰਤੀ ਤੇ ਰਹਿੰਦੇ ਆ। ਸੋ ਸਾਹਮਣੇ ਬੰਦਾ ਸਿੰਘ ਬਹਾਦਰ ਜਿਹੜੇ ਨੇ ਉਹਨਾਂ ਦੀ ਲੱਗੀ ਹੋਈ ਆ, ਸਟੈਚੂ ਲੱਗਿਆ ਹੋਇਆ। ਇਹ ਆ ਜੀ ਆਪਣਾ Joti sroop sahib ਮੋੜ, ਤੇ ਇੱਥੋਂ ਆਪਾਂ ਰਾਈਟ ਹੋਵਾਂਗੇ ਜਦੋਂ ਅਸੀਂ ਇਧਰੋਂ ਜੀਟੀ ਰੋਡ ਤੋਂ ਆਉਂਦੇ ਆ। ਉਹ ਮੁੰਡਿਓ, ਸੋ ਇੱਥੋਂ ਹੁਣ ਅਸੀਂ ਰਾਈਟ ਮੁੜ ਜਾਂਗੇ, ਇਹ ਰੋਡ ਚੱਲ ਜਾਂਦਾ ਚੰਡੀਗੜ੍ਹ ਵੱਲ ਨੂੰ। ਸੋ ਸਾਹਮਣੇ Joti sroop sahib ਗੁਰਦੁਆਰਾ ਸਾਹਿਬ। ਸੋ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨਾ ਪ੍ਰੋਪਰ ਵੀ ਕੀ ਹੋਇਆ ਸੀਗਾ, ਉਹਦੀ ਵੀਡੀਓ ਮੈਂ ਪਾਈ ਹੋਈ ਆ ਤੇ ਲਿੰਕ ਵੀ ਸ਼ੇਅਰ ਕਰ ਦੂੰਗਾ ਮੈਂ ਡਿਸਕ੍ਰਿਪਸ਼ਨ 'ਚ, ਉਹ ਤੁਸੀਂ ਚੈੱਕ ਕਰ ਲਿਓ। ਸੋ ਉਹ ਵੀਡੀਓ ਵੀ ਦੇਖਿਓ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅੱਜ ਜਿਹੜਾ ਮੈਂ ਗੁਰਦੁਆਰਾ ਸਾਹਿਬ ਦਿਖਾਣਾ ਹੈ ਉਹ ਬੜਾ ਖਾਸ ਗੁਰਦੁਆਰਾ, ਤੇ ਜਿਹੜੀ ਸੰਗਤ Fatehgarh sahib ਇਸ ਵਾਰ ਆ ਰਹੀ ਹੈ ਉਹ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾਏ। ਲਓ ਜੀ, ਅਸੀਂ ਹੁਣ Joti sroop sahib ਗੁਰਦੁਆਰੇ ਮੱਥਾ ਟੇਕ ਕੇ ਬਾਹਰ ਨਿਕਲ ਚੁੱਕੇ ਹਾਂ ਤੇ ਸਾਹਮਣੇ ਆਹ ਰਸਤਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵੱਲ ਜਾਂਦਾ। ਦਿਖਾਈ ਮਨਦੀਪ, ਰਸਤਾ ਦਿਖਾ ਦੇ। ਆਪਾਂ ਆਹ ਰਸਤੇ ਤੋਂ ਜਾਣਾ, ਉਹ ਦੇਖੋ ਸਾਹਮਣੇ, ਹਾਂ ਇੱਧਰ ਬੱਸ ਗਈ ਆ।
ਜਿੱਧਰੋਂ ਰੈੱਡ ਕਲਰ ਦੀ ਬੱਸ ਨਿਕਲ ਰਹੀ ਹੈ। ਓਕੇ।
ਬਿਲਕੁਲ ਬਿਲਕੁਲ, ਉੱਧਰ ਨੂੰ ਜਾਣਾ ਆਪਾਂ।
ਠੀਕ।
ਰਸ਼ ਬਹੁਤ ਆ ਅੱਜ, ਹਜੇ ਤਾਂ ਸ਼ੁਰੂ ਵੀ ਨਹੀਂ ਹੋਇਆ ਮਹੀਨਾ ਤੇ ਸੰਗਤ ਹੁਣ ਤੋਂ ਹੀ ਬਹੁਤ ਆਉਣ ਲੱਗ ਗਈ। ਤੇ ਕਈਆਂ ਨੂੰ ਇਹ ਵੀ ਹੁੰਦਾ ਨਾ ਥੋੜਾ ਜਿਹਾ ਵੀ ਚੱਲ ਪਹਿਲੇ ਪਹਿਲੇ ਮੱਥਾ ਟੇਕ ਆਉਂਦੇ ਆ, ਬਾਅਦ ਚ ਫਿਰ ਰਸ਼ ਜ਼ਿਆਦਾ ਹੋ ਜਾਣਾ, ਸੰਗਤ ਜ਼ਿਆਦਾ ਹੋ ਜਾਂਦੀ ਆ ਤੇ ਫਿਰ ਜਿੱਦਾਂ ਕਈਆਂ ਨੂੰ ਔਖਾ ਹੋ ਜਾਂਦਾ।
ਸੋ ਆਹ ਦੇਖੋ ਜੀ ਸਾਹਮਣੇ ਆਹ ਰਸਤਾ ਹੈ, ਆਹ Joti sroop sahib ਆ, ਦੇਖ ਲਓ। ਤੇ ਉਹਦੇ ਬਿਲਕੁਲ ਸਾਹਮਣੇ ਆ ਇਹ ਰਸਤਾ ਜਿੱਥੋਂ ਆਪਾਂ ਨੇ ਜਾਣਾ। ਆਹ ਦੇਖ ਲਓ ਰਸਤਾ, ਉਹ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆ ਤੇ ਇਹੀ ਰਸਤਾ ਆਪਾਂ ਸਿੱਧਾ ਚੱਲ ਜਾਣਾ। ਆ ਗਿਆ ਭਰਾਵਾ,
ਕਿੰਨਾ ਰਸ਼ ਅੱਜ।
ਰਸ਼ ਤਾਂ
ਗੱਡੀ ਨੂੰ ਧੱਕਾ ਲਾਉਣ ਲੱਗੀ ਹੋਏ ਆ।
ਆਹ ਦਿਨ ਨਾ ਹੋਵੇ ਭਾਈ, ਇਹ ਬੜੇ ਔਖੇ ਲੱਗਦੇ ਆ। ਆਹ ਦੇਖੋ ਸੰਗਤ ਕਿੱਦਾਂ ਤੁਰ ਕੇ ਜਾ ਰਹੀ ਆ। ਆਹ ਦੇਖੋ ਟਰਾਲੀਆਂ ਆਉਣੀਆਂ ਵੀ ਸ਼ੁਰੂ ਹੋ ਗਈਆਂ, ਟਰਾਲੀਆਂ, ਟਰੱਕ,
ਇਹ ਤਾਂ ਪੂਰੀ ਸਭਾ ਵਾਲਾ ਹੀ ਮਾਹੌਲ ਬਣਿਆ ਪਿਆ।
ਉਹ ਸੰਗਤ ਆਪਣੀ। ਬਿਲਕੁਲ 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 ਇਦਾਂ ਹੀ ਲੱਗ ਰਿਹਾ ਵੀ 2-4 ਦਿਨਾਂ ਤੱਕ ਸਭਾ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਆ। ਤੇ ਆਹ ਦੇਖੋ ਸੰਗਤ ਪੂਰੀ, ਅੱਜ ਐਤਵਾਰ ਕਰਕੇ ਵੀ ਆ ਨਾ ਥੋੜਾ ਜਿਹਾ, ਵੀ ਚਲੋ ਐਤਵਾਰ ਆ, ਫ੍ਰੀ ਹੁੰਦੇ ਆ ਸਾਰੇ, ਵੀ ਚਲੋ ਮੱਥਾ ਟੇਕ ਆਈਏ।
ਆਹ ਦੇਖੋ ਕਿੰਨੀਆਂ ਸੰਗਤਾਂ।
ਤੇ ਮੱਥਾ ਟੇਕ ਕੇ ਸੰਗਤ ਜਾ ਰਹੀ ਆ। ਆ ਦੀਵਾਨਗੜ੍ਹ ਗੁਰਦੁਆਰਾ ਸਾਹਿਬ ਦਾ ਸਾਰਾ ਏਰੀਆ ਇਹ, ਉਹਦੇ ਨਾਲ ਨਾਲ ਪਾਈ ਜਾਣਾ। ਪਿੰਡ ਜਾਂਦਾ ਇੱਧਰ ਮਹੱਦੀਆਂ, ਮਹੱਦੀਆਂ ਪਿੰਡ ਦੇ ਵਿੱਚ ਹੀ ਆ ਜਾਂਦਾ ਉਹ ਗੁਰਦੁਆਰਾ ਸਾਹਿਬ। ਤੇ ਵੈਸੇ ਹਾਂ ਮਹੱਦੀਆਂ ਪਿੰਡ, ਮਹੱਦੀਆਂ ਪਿੰਡ ਬੜਾ ਮਸ਼ਹੂਰ ਪਿੰਡ ਆ Sirhind ਦਾ।
ਅਸੀਂ ਇਸ ਟਾਈਮ ਮਹੱਦੀਆਂ ਪਿੰਡ ਤੋਂ ਆ ਰਹੇ ਹਾਂ। ਅੱਛਾ ਜੀ।
ਉੱਥੇ ਟਾਵਾਂ ਟਾਵਾਂ ਹੀ ਹੋਊਗਾ ਜਿਹੜਾ ਕੋਈ ਮੋਨਾ ਹੋਊਗਾ, ਸਾਰਾ ਪਿੰਡ ਸਰਦਾਰਾਂ ਦਾ ਹੈ, ਇਸ ਗੱਲੋਂ ਮਸ਼ਹੂਰ ਆ ਪਿੰਡ ਉਹ। ਤੇ ਆਹ ਦਿਖਾਈ, ਆਹ ਹੈਗਾ ਆਪਣਾ ਫਤਿਹਗੜ੍ਹ ਸਾਹਿਬ ਦਾ ਗੋਦਾਮ, ਤੇ ਇੱਥੇ ਸਾਰੀ ਰਸਦ ਆਉਂਦੀ ਆ ਗੁਰਦੁਆਰਾ ਸਾਹਿਬ ਦੇ ਲੰਗਰ ਦੀ। ਤੇ ਇਹ ਪਹਿਲੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੁੰਦਾ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਤੇ ਹੁਣ ਤਾਂ ਇਹ ਚਲੋ ਖੈਰ ਅਲੱਗ ਕਰਤਾ, ਇੱਧਰ ਆ ਗਏ ਸਾਈਡ ਤੇ।
ਅੱਛਾ ਜੀ।
ਤੇ ਆਹ ਦੇਖੋ ਇਹ ਰਸਤਾ ਸਾਰਾ ਜਿਹੜਾ ਆ ਉਹ ਇਹ ਜਾਂਦਾ ਏ ਮਹੱਦੀਆਂ ਪਿੰਡ ਨੂੰ, ਤੇ ਮਹੱਦੀਆਂ ਪਿੰਡ ਦੇ ਰਸਤੇ ਦੇ ਵਿੱਚ ਹੀ ਉਹ ਆਪਾਂ ਨੂੰ ਗੁਰਦੁਆਰਾ ਸਾਹਿਬ ਜਿਹੜਾ ਉਹ ਮਿਲ ਜੂਗਾ। ਥੋੜਾ ਜਿਹਾ ਬਹੁਤਾ ਦੂਰ ਨਹੀਂ ਕਹਿ ਸਕਦੇ, ਕਿਲੋਮੀਟਰ ਲਾ ਲਓ, ਇੰਨਾ ਕੀ ਹੋਣਾ, ਇਹ ਤੋਂ ਜ਼ਿਆਦਾ ਨਹੀਂ। ਸੋ ਆ ਹੀ ਗਿਆ ਮੇਰੇ ਖਿਆਲ 'ਚ ਗੁਰਦੁਆਰਾ ਸਾਹਿਬ, ਉਹ ਸਾਹਮਣੇ ਦੇਖੋ ਮਨਦੀਪ ਦਿਖਾ ਗੁੰਬਦ, ਉਹ ਦੇਖੋ ਸਾਹਮਣੇ ਆਹੀ ਗੁਰਦੁਆਰਾ, ਆਹ ਦੇਖੋ ਨੇੜੇ ਹੀ ਹੈ, ਤਾਂ ਬਹੁਤ ਨੇੜੇ ਆ। ਮੈਂ ਵੀ ਬਹੁਤ ਟਾਈਮ ਪਹਿਲੇ ਆਇਆ ਸੀਗਾ, ਇਸ ਕਰਕੇ ਮੈਨੂੰ ਕਲੀਅਰ ਨਹੀਂ ਸੀਗਾ। ਦੇਖੋ ਉਹ ਚਿੱਟੀ ਮਸੀਤ ਆ, ਜ਼ੂਮ ਕਰਦੇ
ਆਏ ਨੀ ਅਸੀਂ ਕਦੀ, ਇੰਨਾ ਚਿਰ ਹੋ ਗਿਆ ਫਤਿਹਗੜ੍ਹ ਸਾਹਿਬ।
ਉਹੀ ਆ ਨਾ, ਮਤਲਬ ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਪਤਾ ਹੈ।
ਫਿਰ ਆਪਾਂ ਕਦੇ ਆਏ
ਸੋ ਆਪਣੀ ਕੋਸ਼ਿਸ਼ ਆ ਵੀ ਅੱਜ ਆਪਾਂ ਇਹਨੂੰ ਦਿਖਾਉਂਦੇ ਆ।
ਕਰਨੇ ਚਾਹੀਦੇ।
ਤੁਸੀਂ ਦੇਖੋ ਕਿੰਨਾ ਵਧੀਆ ਲੱਗਦਾ ਦੇਖਣ ਨੂੰ ਹੀ ਹੈ ਨਾ, ਪੁਰਾਣਾ ਹੋਰ ਨਹੀਂ ਤਾਂ ਚਲੋ ਪੁਰਾਣੀ ਚੀਜ਼ ਦੇਖਣ ਨੂੰ ਮਿਲੂਗੀ Sirhind ਦੀ, ਵੀ ਇਦਾਂ ਦਾ ਹੁੰਦਾ ਸੀ Sirhind. ਆਹ ਦੇ ਆ ਬੋਰਡ ਲੱਗਿਆ, ਇੱਥੋਂ ਆਪਾਂ ਮੁੜ ਜਾਣਾ, ਅੱਗੇ ਸਿੱਧਾ ਮਹੱਦੀਆਂ ਪਿੰਡ ਆ ਜਾਣਾ, ਤੇ ਆਹ ਬੋਰਡ ਆ, ਇੱਥੋਂ ਆਪਾਂ ਨੇ ਟਰਨ ਲੈ ਲੈਣਾ।
ਚਾਹੀਦੇ।
ਆਹ ਟਰਨ ਇੱਧਰੋਂ, ਆਹ ਆਪਣਾ ਰਸਤਾ।
ਹਾਂ ਇਹ ਰਸਤਾ ਆ।
ਤੇ ਰਸਤਾ ਥੋੜਾ ਜਿਹਾ ਇਦਾਂ ਮਤਲਬ ਵੀ ਛੋਟਾ ਹੀ ਆ, ਇੱਕ ਗੱਡੀ ਕ੍ਰੋਸ ਹੋ ਸਕਦੀ ਹੈ ਇੱਥੋਂ। ਸੋ ਤੁਸੀਂ ਬਾਈਕ ਤੇ ਜਾਂ ਤੁਰ ਕੇ ਆ ਕਿਤੇ ਵੀ ਆ, ਮਤਲਬ ਤੁਸੀਂ ਫਤਿਹਗੜ੍ਹ ਸਾਹਿਬ ਆਏ ਆ ਤਾਂ ਇੱਥੇ ਆ ਸਕਦੇ ਆ ਈਜ਼ੀਲੀ, ਕੋਈ ਬਹੁਤਾ ਲੰਬਾ ਚੌੜਾ ਰਸਤਾ ਨਹੀਂ ਹੈਗਾ। ਇੱਥੇ ਇੱਕ ਸੁਰੰਗ ਬਣੀ ਹੋਈ ਆ ਜਿਹੜੀ ਰੋਜ਼ਾ ਸ਼ਰੀਫ ਜਾਂਦੀ ਆ।
ਅੱਛਾ ਜੀ।
ਹਾਂ, ਇੱਥੇ ਸੁਰੰਗ ਬਣੀ ਹੋਈ ਆ, ਉਹ ਮਤਲਬ ਅੱਗੇ ਹੁਣ ਆਪਾਂ ਅੰਦਰ ਜਾ ਕੇ ਗੱਲਬਾਤ ਕਰਾਂਗੇ ਕਿਸੇ ਨਾਲ ਤੇ ਅੰਦਰ ਜਾ ਕੇ ਪੂਰਾ ਇਤਿਹਾਸ ਦੱਸਦੇ ਆ। ਦੇਖਾ ਮਕਬਰੇ ਬਣੇ ਹੋਏ ਆ, ਇਹ ਪੁਰਾਣੇ ਮਕਬਰੇ ਆ ਸਾਰੇ, ਦੇਖਣ ਵਾਲੀ ਚੀਜ਼ ਆ। ਦੇਖ ਲਓ ਪੁਰਾਣੀਆਂ ਚੀਜ਼ਾਂ ਹਨਾ, ਪੁਰਾਣਾ Sirhind ਇਦਾਂ ਦਾ ਸੀਗਾ। ਸੋ ਆ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਸੋ ਹੁਣ ਆਪਾਂ ਅੰਦਰ ਚੱਲਦੇ ਆ, ਫਿਰ ਚੰਗੀ ਤਰ੍ਹਾਂ ਤੁਹਾਨੂੰ ਇਹਦਾ ਇਤਿਹਾਸ ਦੱਸਦੇ ਆ ਤੇ ਮੱਥਾ ਟੇਕਦੇ ਆ, ਨਤਮਸਤਕ ਹੁੰਦੇ ਆ ਗੁਰਦੁਆਰਾ ਸਾਹਿਬ। ਇਹ ਇੱਥੇ ਜਿਹੜੇ ਗ੍ਰੰਥੀ ਸਿੰਘ ਆ ਉਹ ਇੱਥੇ ਹੀ ਰਹਿੰਦੇ ਆ ਵਿੱਚ ਹੀ।
ਹੂੰ।
ਤੇ ਉਹ ਪਿੱਛੇ ਚਿੱਟੀ ਮਸੀਤ ਆ, ਆਹ ਗੁਰਦੁਆਰਾ ਸਾਹਿਬ ਤੁਸੀਂ ਦੇਖੋ ਹਨਾ, ਕੁਦਰਤ ਦਾ ਕਰਿਸ਼ਮਾ।
ਹੈ ਤਾਂ ਦੇਖਣ ਵਾਲੀਆਂ ਚੀਜ਼ਾਂ।
ਮਨਦੀਪ ਦਿਖਾਈ, ਉਹਦੇ ਉਹ ਸਾਹਮਣੇ ਮਸੀਤ ਆ ਚਿੱਟੀ
ਹਾਂ।
ਜੀ।
ਹੈ, ਆ ਦੇ ਆਹ ਮਸੀਤ ਆ ਤੇ ਆਹ ਗੁਰਦੁਆਰਾ ਸਾਹਿਬ ਆ।
ਅੱਛਾ ਜੀ।
ਦੇਖ ਲੈ, ਇਹ ਪਹਿਲੀ ਵਾਰ ਹੋਇਆ ਹੋਣਾ ਵੀ ਮਸੀਤ ਦੇ ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ। ਦੇਖ ਦੇਖ ਮਸੀਤ ਦੇ ਉੱਪਰ ਨਿਸ਼ਾਨ ਸਾਹਿਬ।
ਅਰੇ ਵਾਹ, ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ।
ਅੱਛਾ ਇਹ ਦੇਖ ਲੈ ਵੀ 400 ਸਾਲ ਪੁਰਾਣੀ ਗੱਲ ਆ ਇਹ, ਅੱਜ ਤੱਕ ਕਿਸੇ ਮੁਸਲਮਾਨ ਨੇ ਵੀ ਇਹ ਨਹੀਂ ਕਿਹਾ ਵੀ ਤੁਸੀਂ ਨਿਸ਼ਾਨ ਸਾਹਿਬ ਕਾਹਤੇ ਲਾਇਆ। ਕਿਸੇ ਨੇ ਅੱਜ ਤੱਕ ਕਿਸੇ ਨੇ ਸਵਾਲ ਨਹੀਂ ਖੜੇ ਕੀਤੇ। ਸੋ ਆਓ, ਬੜਾ ਇੰਟਰਸਟਿੰਗ ਜਿਹਾ ਯਾਰ ਇਹ ਸਫ਼ਰ ਅੱਜ ਦਾ। ਸੋ ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ ਅੱਜ। ਸੋ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਚਿੱਟੀ ਮਸੀਤ ਕਿਵੇਂ ਦੀ ਆ ਤੇ ਅਸੀਂ ਪਹੁੰਚ ਗਏ।
ਇਹ ਜਿਹੜੇ ਦਰਵਾਜ਼ੇ ਕਿੱਡੇ ਉੱਚੇ ਉੱਚੇ ਦਰਵਾਜ਼ੇ ਆ ਨਾ ਰੱਖਦੇ ਇਹ।
ਹਾਂ, ਪਹਿਲੇ ਇਦਾਂ ਹੀ ਹੁੰਦੇ ਸੀਗੇ ਏਡੇ ਏਡੇ, ਦੇਖੋ 400 ਸਾਲ ਪੁਰਾਣੀ ਆ ਇਹ।
ਆਹ ਛੋਟੀਆਂ ਇੱਟਾਂ ਨਾਲ ਬਣਾਇਆ ਹੋਇਆ ਹੈ। ਹੁਣ ਅੱਜ ਕੱਲ੍ਹ ਤਾਂ ਸਟੋਰ ਦਾ ਹੀ ਕੰਮ।
ਇਹ ਕੀ ਹੋਏਗਾ?
ਮਸਜਿਦ ਹੀ ਵੈਸੇ।
ਇਹ ਹੁਣ ਬਾ ਇਦਾਂ ਹੀ ਆ, ਬੰਦ ਬੰਦ ਕਰਤਾ ਹੋਣਾ। ਇੱਧਰ ਆ ਰਸਤਾ ਤਾਂ ਪਿਛਲੀ ਸਾਈਡ।
ਇੱਧਰ ਆ ਸੁਰੰਗ ਵਾ।
ਆਹ ਰਸਤਾ ਇੱਧਰੋਂ ਜਾਂਦਾ ਹਨਾ ਤੇ ਪਿੱਛੇ।
ਰੋਜ਼ਾ ਸ਼ਰੀਫ ਦੇਖਿਆ ਹੋਣਾ ਤੁਸੀਂ, ਰੋਜ਼ਾ ਸ਼ਰੀਫ ਹੈ ਜਿਹੜਾ, ਇਹਦੇ ਅੰਡਰਗਰਾਉਂਡ ਜਾਂਦੀ ਸੀ।
ਹਾਂਜੀ ਹਾਂਜੀ ਹਾਂਜੀ, ਓਕੇ। ਹਾਂ, ਸੁਣਿਆ ਸੀਗਾ ਵੀ ਮਤਲਬ ਇੱਥੋਂ ਜਾਂਦੀ ਸੀਗੀ। ਅੱਛਾ, ਇਹ ਰੋਜ਼ਾ ਸ਼ਰੀਫ ਨੂੰ ਜਾਂਦੀ ਆ ਇਹ, ਹੈਂ?
ਹਾਂਜੀ।
ਕਿੰਨੀ ਕਿੰਨੀ ਕਾ ਬਾਈ ਇਹ?
ਇਹ ਰਸਤਾ ਹੁਣ ਥੋੜਾ ਜਿਹਾ ਕਮਰੇ ਦੇ ਟਾਈਪ ਰਹਿ ਗਿਆ, ਮਤਲਬ ਹੈ ਤਾਂ ਅੱਗੇ ਵੀ ਹੈਗਾ, ਪਰ ਇਹ ਬੰਦ ਕਰਤਾ ਸੀਗਾ।
ਅੱਛਾ ਅੱਛਾ।
ਹੁਣ ਜਦੋਂ ਇਦਾਂ ਆ, ਉੱਥੇ ਜਦੋਂ ਜ਼ਮੀਨ ਵਾਹੁੰਦੇ ਨੇ, ਉਹ ਵਾਹੁਣ ਕਰਕੇ ਮਿੱਟੀ ਥੱਲੇ ਡਿੱਗਦੀ ਹੈ ਨਾ, ਉਹਦੇ ਕਰਕੇ ਫਿਰ ਇਹ ਰਸਤਾ ਅੱਗੇ ਬਲੌਕ ਹੋ ਗਿਆ ਸੀਗਾ।
ਹੂੰ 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 ਹੂੰ। ਅੱਛਾ, ਮਤਲਬ ਇਹ ਪੱਕਾ ਇੰਸ਼ੋਰ ਆ ਵੀ ਇਹ ਮਤਲਬ ਹੈਗੀ ਆ ਇਹ ਸੁਰੰਗ ਇੱਥੇ ਤੱਕ?
ਹਾਂਜੀ ਹਾਂ, ਇਹ ਰੋਜ਼ਾ ਸ਼ਰੀਫ ਜਾਂਦੀ ਸੀ। ਇਹਦੇ ਦੋ ਪਾਰਟ ਹੁੰਦੇ ਨੇ, ਇੱਕ ਜਿਹੜਾ ਆਮ ਖਾਸ ਬਾਗ ਹੈ, ਇੱਥੋਂ ਜਾ ਕੇ ਇਦਾਂ ਇੱਕ ਆਮ ਖਾਸ ਬਾਗ ਚਲੇ ਜਾਂਦਾ ਆ ਤੇ ਇੱਕ ਰੋਜ਼ਾ ਸ਼ਰੀਫ ਜਾਂਦਾ ਆ।
ਅੱਛਾ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਥੱਲੇ ਜਾ ਸਕਦੇ ਆ ਬਈ, ਉਤਰ ਸਕਦੇ ਆ?
ਹਾਂਜੀ ਹਾਂ, ਉੱਤਰ ਜਾਓ, ਕੋਈ ਗੱਲ ਨਹੀਂ, ਪਰ ਦੇਖ ਕੇ ਧਿਆਨ ਨਾਲ ਹਨਾ, ਪੈਰ ਵਗੈਰਾ।
ਕੋਈ ਦੇਖਦੇ ਹਾਂ, ਹੁਣ ਆਏ ਆ ਤਾਂ ਹੁਣ ਚੰਗੀ ਤਰ੍ਹਾਂ ਦੇਖਾਂਗੇ।
ਹਾਂ, ਦੇਖ ਕੇ ਬਸ ਧਿਆਨ ਨਾਲ। ਜ਼ਿਆਦਾ ਅੰਦਰ ਵੀ ਨਾ ਦੇਖ ਲਿਓ ਕੋਈ ਹਨਾ, ਜਾਨਵਰ ਵਗੈਰਾ ਕਈ ਵਾਰ ਹੁੰਦਾ ਹੈ।
ਅੱਛਾ।
ਇਹ ਬੰਦ ਕਰਤਾ ਸੀ ਨਾ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ।
ਵਾਹੁਣ ਕਰਕੇ, ਜਦੋਂ ਵਾਹੁੰਦੇ ਆ ਟਰੈਕਟਰਾਂ ਨਾਲ ਫਿਰ ਜ਼ਮੀਨ ਥੱਲੇ ਡਿੱਗਦੀ ਹੈ, ਉਹਦੇ ਕਰਕੇ।
ਅੱਛਾ, ਇਹਦੇ ਉੱਪਰ ਖੇਤ ਆ।
ਹਾਂਜੀ ਹਾਂ, ਅੱਗੇ ਜ਼ਮੀਨ ਆ ਨਾ।
ਲਓ ਵੀ ਸੰਗਤ ਜੀ, ਆਹ ਦੇਖੋ, ਆਹ ਚੀਜ਼ ਦਿਖਾਉਣੀ ਸੀ ਤੁਹਾਨੂੰ ਮੇਨ। ਆਹ ਦੇਖੋ, ਆਹ ਇੱਟਾਂ ਲਾ ਕੇ ਇਦਾਂ ਸਿੱਧੀਆਂ ਇੱਟਾਂ ਸਿੱਟ ਕੇ ਇਹਨੂੰ ਫਿਰ ਬੰਦ ਕਰਤਾ ਸੀਗਾ।
ਹਾਂਜੀ, ਇਹ ਪਰਤ ਨਹੀਂ ਰੱਖਿਆ ਹੋਇਆ। ਅਸੀਂ ਵੀ ਨਹੀਂ ਗਏ ਕਦੇ ਇੰਨੀ ਜਿੰਨੀ ਵੀਰਾ ਚਲੀ ਗਿਆ।
ਹਾਂ, ਇਦਾਂ ਇਹਨੂੰ ਫਿਰ ਬੰਦ ਕਰਤਾ ਸੀਗਾ। ਆ ਬਾਈ ਹੋਣੀ ਆਏ ਆਪਣੇ ਨਾਲ, ਉਹਨਾਂ ਨੇ ਦੱਸਿਆ ਵੀ ਇਦਾਂ ਮਤਲਬ ਫਿਰ ਇਹਨੂੰ ਬੰਦ ਕੀਤਾ ਹੋਇਆ, ਪਰ ਕਹਿੰਦੇ ਇਹੀ ਆ ਵੀ ਇਹ ਰੋਜ਼ਾ ਸ਼ਰੀਫ ਤੱਕ ਜਾਂਦੀ ਹੈ ਇਹ ਜਿਹੜਾ ਇਹ ਸੁਰੰਗ ਆ ਇਹ। ਤੇ ਬਾਈ ਇੱਥੇ ਪਤਾ ਸੰਗਤ ਨੂੰ ਆਉਂਦੀ ਆ ਜਦ ਆਪਣੀ ਸਭਾ ਹੁੰਦੀ ਆ ਮਤਲਬ?
ਹਾਂਜੀ ਹਾਂਜੀ, ਇੱਥੇ 52 ਪਿੰਡਾਂ ਦੀ ਸੰਗਤ ਆਉਂਦੀ ਸੀ ਜਦੋਂ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਆਏ ਨੇ ਨਾ।
ਅੱਛਾ ਜੀ।
ਉਹਨਾਂ ਨੇ ਫਿਰ ਇੱਥੇ ਅਖੰਡ ਪਾਠ ਵਗੈਰਾ ਆਰੰਭ ਕੀਤੇ ਸੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਦੀਵਾਨ ਵੀ ਲਾਈ ਸੀ ਇੱਥੇ, ਤੇ ਕਾਫੀ ਪਿੰਡਾਂ ਦੀ ਸੰਗਤ ਆਉਂਦੀ ਸੀ।
ਠੀਕ ਹੈ।
ਹੁਣ ਇੱਥੇ ਸੰਗਰਾਂਦ ਮਨਾਈ ਜਾਂਦੀ ਹੈ ਤੇ ਸਹਿਜ ਪਾਠ ਦਾ।
ਹੂੰ ਹੂੰ ਹੂੰ। ਅੱਛਾ, ਇਹ SGPC ਦੇ ਅੰਡਰ ਨਹੀਂ ਹੈਗਾ ਇਹ?
ਨਹੀਂ ਨਹੀਂ, SGPC ਦੇ ਮਹਾਦਿਆ।
ਪਿੰਡਾਂ ਵੱਲੋਂ ਹੀ ਮਤਲਬ ਇਹਦੀ ਸੇਵਾ ਕੀਤੀ ਜਾਂਦੀ ਹੈ।
ਹਾਂ, ਸੰਗਤ, ਹਾਂ, ਅਲੂਣਾ ਪਿੰਡ ਹੈ ਰਾਜਪੁਰੇ ਦੇ ਕੋਲ, ਉੱਥੇ ਦੇ ਪ੍ਰਬੰਧਕ ਨੇ ਤੇ ਮਹਾਦੀਆਂ ਦੇ ਨੇ ਥੋੜੇ ਜਿਹੇ।
ਠੀਕ ਹੈ। ਠੀਕ ਠੀਕ। ਅੱਛਾ ਅੱਛਾ।
ਹਾਂਜੀ ਹਾਂ।
ਤੇ ਉੱਦਾਂ ਇਹਦਾ ਗੁਰਦੁਆਰਾ ਸਾਹਿਬ ਦਾ ਨਾਮ ਮਸਤਗੜ੍ਹ ਆ ਹਨਾ?
ਗੁਰਦੁਆਰਾ ਮਸਤਗੜ੍ਹ ਸਾਹਿਬ, ਹਾਂਜੀ।
ਹੂੰ।
ਗੁਰਦੁਆਰਾ ਇਹਦਾ ਚਿੱਟੀ ਮਸਜਿਦ ਸੀ।
ਅੱਛਾ, ਇਹਦਾ ਮਸੀਤ ਦਾ ਕੀ ਇਤਿਹਾਸ ਹੈ ਵੈਸੇ? ਹਾਂ, ਚਿੱਟੀ ਮਸੀਤ ਦੇ ਨਾਂ ਤੋਂ ਮਸ਼ਹੂਰ ਆ ਨਾ, ਜੋ ਬਾਹਰ ਚੱਲਦੇ ਹਨਾ ਉੱਥੇ ਵਧੀਆ।
ਇਹਨੇ ਆ ਬਾਹਰ ਆ ਕੇ ਕਰ, ਹਾਂਜੀ ਹਾਂ, ਉੱਥੇ ਖੜ ਕੇ ਕਰਨੀ ਆਪਾਂ।
ਹਾਂ, ਬਿਲਕੁਲ ਬਿਲਕੁਲ। ਅੱਛਾ, ਇਹ ਮਸੀਤ ਪੁਰਾਣੀ ਆ ਹਨਾ ਇਹ?
ਹਾਂਜੀ, ਇਹ 400 ਸਾਲ ਪੁਰਾਣੀ ਮਸਜਿਦ ਹੈ। ਤੇ ਪਹਿਲਾਂ ਇਹਦੇ ਵਿੱਚ ਜਦੋਂ ਬਾਬਾ ਅਤਰ ਸਿੰਘ ਜੀ ਆਏ ਮਸਤੂਆਣਾ ਸਾਹਿਬ ਵਾਲੇ, ਬਾਬਾ ਅਰਜਨ ਸਿੰਘ ਸੋਢੀ, ਇੱਥੇ ਸੋਢੀਆਂ ਪਿੰਡ ਹੈ, ਤੇ ਉਹਨਾਂ ਨੇ ਫਿਰ ਇੱਥੇ ਪ੍ਰਕਾਸ਼ ਕਰਾਤਾ ਸੀਗਾ ਮਹਾਰਾਜ ਦਾ।
ਹੂੰ। ਹਾਂ, ਮਤਲਬ ਮਸੀਤ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀਗਾ।
ਹਾਂਜੀ, ਮਸਜਿਦ ਦੇ ਅੰਦਰ ਹੀ, ਹਾਂਜੀ ਹਾਂ, ਜਦੋਂ ਦਰਬਾਰ ਨਹੀਂ ਬਣਿਆ ਸੀਗਾ ਤੇ ਉਹਨਾਂ ਨੇ ਇੱਥੇ ਪ੍ਰਕਾਸ਼ ਕਰਾਤਾ ਸੀਗਾ।
ਠੀਕ ਹੈ।
ਤੇ ਇੱਥੇ ਅਖੰਡ ਪਾਠ ਸਾਹਿਬ ਵਗੈਰਾ ਚੱਲਦੇ ਰਹੇ ਤੇ ਉਦਾਂ ਸੰਗਤ ਆਉਣ ਲੱਗੀ ਮਹਾਂਪੁਰਖਾਂ ਕੋਲੇ, ਫਿਰ ਹੌਲੀ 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 ਕਰਦੇ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹਨਾਂ ਨੇ ਵੀ ਉਹ ਵੀ ਬਣਾ ਕੇ ਗਏ ਵੀਡੀਓ ਤੇ ਉਹਨਾਂ ਨੇ ਵੀ ਠੀਕ ਕੀਤਾ।
ਹੂੰ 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 ਹੂੰ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਥੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਪ੍ਰਕਾਸ਼ ਹੁੰਦੇ ਸੀ।
ਹਾਂ, ਇੱਥੇ ਪ੍ਰਕਾਸ਼ ਸੀਗਾ, ਹਾਂਜੀ ਹਾਂ।
ਠੀਕ ਹੈ। ਅੰਦਰ ਜਾ ਸਕਦੇ ਆ ਬਾਈ ਜੋੜੇ ਲਾ ਕੇ?
ਹਾਂਜੀ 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 ਹਾਂਜੀ, ਇੱਥੇ ਖੋਲ ਦਿਓ ਬਾਹਰ ਨੂੰ।
ਅੱਛਾ, ਠੀਕ ਹੈ, ਠੀਕ ਹੈ। ਮਸੀਤ ਮਤਲਬ ਕਦੀ ਦੇਖੀ ਨਹੀਂ ਅੰਦਰੋਂ ਕਿੱਦਾਂ ਦੀ ਹੁੰਦੀ ਆ।
ਹਾਂਜੀ।
ਮਤਲਬ ਉਹੀ ਚੀਜ਼ ਹੈ ਜਿੱਦਾਂ ਮਸੀਤ ਹੁੰਦੀ ਹੋਈ ਅੰਦਰ ਹਨਾ, ਅੱਜ ਵੀ ਹੁੰਦੀਆਂ ਜਿਹੜੀਆਂ।
ਹਾਂ, ਇਹਨੂੰ ਚਿੱਟੀ ਮਸਜਿਦ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਇਸ ਕਰਕੇ ਫਿਰ ਗੁਰਦੁਆਰਾ ਮਸਤਗੜ੍ਹ ਸਾਹਿਬ ਨਾਮ ਪੈ ਗਿਆ ਚਿੱਟੀ ਮਸਜਿਦ ਤੋਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਓਕੇ, ਕਿਆ ਬਾਤ।
ਹਾਂਜੀ, ਇਹ ਉਦਾਂ ਹੀ ਹੈ, ਕੋਈ ਛੇੜਛਾੜ ਨਹੀਂ ਕੀਤੀ।
ਅੱਛਾ, ਦੇਖ ਲਓ, ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਤੀ Sirhind ਦੀ, ਪਰ ਉਹਨੇ ਕਿਸੇ ਧਾਰਮਿਕ ਸਥਾਨ ਨੂੰ ਨੁਕਸਾਨ ਨਹੀਂ ਪਹੁੰਚਾਇਆ।
ਹਾਂ, ਪਰ ਕਿਸੇ ਦੇ ਮਜ਼ਹਬ ਨੂੰ ਨਹੀਂ ਛੇੜਿਆ। ਹਾਂਜੀ ਹਾਂ, ਉਹ ਹਾਂਜੀ ਹਾਂ, 400 ਸਾਲ ਪੁਰਾਣੀ ਦੱਸੀ ਜਾਂਦੀ ਹੈ।
ਉਸ ਸਮੇਂ ਦੀ ਹੈ ਨਾ ਬਈ ਇਹ, ਉਦੋਂ ਦੀ ਬਣੀ ਹੋਈ 400 ਸਾਲ ਪੁਰਾਣੀ ਹਨਾ, ਉਹੀ ਬੰਦਾ ਸਿੰਘ ਬਹਾਦਰ ਦੇ।
ਹਾਂਜੀ, ਉਹ
ਤਾਜੀ ਜਿਹੀ।
ਜਿਹੜੇ ਕਾਜੀ ਨੇ ਫਤਵਾ ਜਾਰੀ ਕੀਤਾ ਸੀ, ਉਹਦਾ ਘਰ ਸੀਗਾ ਇਹ ਮਤਲਬ।
ਹਾਂ,
ਹਾਂਜੀ, ਜਿਹਨੇ ਪੜ੍ਹ ਕੇ ਸੁਣਾਇਆ ਸੀ।
ਓਕੇ।
ਹਾਂਜੀ ਹਾਂ, ਉਹ ਕਾਜੀ ਦਾ ਉਹਦੀ ਰਿਹਾਇਸ਼ ਸੀਗੀ ਇੱਥੇ।
ਹਾਂ ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਉਹ ਬਾਹਰ ਮਕਬਰੇ ਬਣੇ ਹੋਏ ਆ ਨਾ ਦੋ।
ਅੱਛਾ ਅੱਛਾ ਅੱਛਾ।
ਹਾਂਜੀ
ਹਜੇ ਵੀ ਵਧੀਆ ਪਈ ਆ ਕੰਡੀਸ਼ਨ, ਬੜੀ ਵਧੀਆ।
ਹਾਂਜੀ ਹਾਂ।
ਹਾਂ, ਬਿਲਕੁਲ ਬਿਲਕੁਲ।
ਕਾਜੀ ਨੂੰ ਨੀ ਕੁਝ ਕਿਹਾ
ਨਹੀਂ, ਕਾਜੀ ਨੂੰ ਤਾਂ ਨਹੀਂ ਕਿਹਾ ਸੀਗਾ ਉਹਨਾਂ ਨੇ, ਤਾਂ ਆਪਣਾ ਉਹ ਤਾਂ ਮਤਲਬ ਪੜ੍ਹ ਕੇ ਸੁਣਾਇਆ ਸੀਗਾ। ਪਰ ਜਦੋਂ ਉਹਨਾਂ ਨੇ ਕਿਹਾ ਵੀ ਛੋਟੇ ਬੱਚਿਆਂ ਨੂੰ ਆਪਣੇ ਧਰਮ ਦੇ ਖਿਲਾਫ ਕੁਝ ਆਪਾਂ ਕਹਿ ਨਹੀਂ ਸਕਦੇ, ਉਹਨਾਂ ਨੇ ਪੜ੍ਹ ਕੇ ਸੁਣਾ ਤਾ, ਪੜ੍ਹ ਕੇ ਚਲੇ ਆਏ ਸੀਗੇ। ਪਰ ਸੁੱਚਾ ਆਨੰਦ ਵਰਗੇ ਨੇ ਜਦੋਂ ਬਾਅਦ ਚ ਭੜਕਾਇਆ, ਫਿਰ ਦੁਬਾਰਾ ਉਹਨਾਂ ਨੇ ਆਪਣੇ ਧਰਮ ਦੇ ਉਲਟ ਚੱਲ ਕੇ ਉਹਨਾਂ ਨੂੰ ਸ਼ਹੀਦ ਕੀਤਾ। ਮਤਲਬ ਉਹਨਾਂ ਦੇ ਉਹਦੇ ਵਿੱਚ ਨਹੀਂ ਸੀਗਾ, ਫਤਵੇ ਦੇ ਵਿੱਚ ਨਹੀਂ ਸੀਗਾ ਜਿਹੜਾ ਪੜ੍ਹ ਕੇ ਸੁਣਾਇਆ ਸੀ।
ਉਹੀ ਮੰਮਾ ਦੱਸਦੇ ਸੀ, ਮੈਂ ਕਿਹਾ ਕਾਜੀ ਨੂੰ ਨੀ ਕੁਛ ਕਿਹਾ ਫਿਰ।
ਹਾਂਜੀ ਹਾਂਜੀ ਹਾਂਜੀ।
ਮਤਲਬ ਉਹ ਮਸੀਹ ਜਿਹੜੇ ਫਤਵਾ ਸੁਣਾਇਆ ਸੀ ਕਾਜ਼ੀ ਨੇ, ਉਹਦਾ ਘਰ ਸੀਗਾ ਉਰੇ।
ਘਰ ਸੀਗਾ, ਹਾਂ। ਉਹਦਾ ਕੰਮ ਸੀਗਾ ਫਤਵਾ ਪੜ੍ਹ ਕੇ ਸੁਣਾਉਣਾ, ਪਰ ਸਜ਼ਾ ਤਾਂ ਵਜੀਦ ਖਾਨ ਸੁੱਚੇ ਆਨੰਦ ਵਰਗਿਆਂ ਨੇ ਜਾਣ ਬੁੱਝ ਕੇ ਦਿੱਤੀ।
ਠੀਕ ਹੈ। ਹੂੰ ਹੂੰ ਹੂੰ।
ਹਾਂ।
ਅੱਛਾ ਬਈ, ਇੱਥੇ ਕਦੀ ਮੁਸਲਮਾਨ ਭਾਈਚਾਰੇ ਨੇ ਨਹੀਂ ਕਿਹਾ ਵੀ ਸਾਡੀ ਜਗ੍ਹਾ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਲਿਆ?
ਨਹੀਂ, ਕਦੇ ਨਹੀਂ। ਇੱਥੇ ਆਉਂਦੇ ਨੇ, ਇੱਥੇ ਨਮਾਜ਼ ਜਦੋਂ ਉਹਨਾਂ ਦਾ ਦਿਨ ਹੁੰਦਾ, ਨਮਾਜ਼ ਵੀ ਪੜ੍ਹ ਕੇ ਜਾਂਦੇ ਨੇ।
ਅੱਛਾ, ਉਹਨਾਂ ਨੇ ਕਦੀ ਕਿਹਾ ਨਹੀਂ ਵੀ ਸਾਨੂੰ ਦੇ ਦਿਓ ਇਹ, ਵੀ ਮਤਲਬ ਵੀ ਮਸੀਤ ਤੇ ਨਿਸ਼ਾਨ ਸਾਹਿਬ ਕਾਹਤੇ ਲਾਤਾ, ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ।
ਹਾਂਜੀ ਹਾਂਜੀ। ਨਹੀਂ ਕਦੇ ਨਹੀਂ, ਉਹਨਾਂ ਨੇ ਕਦੇ ਕੁਛ ਨਹੀਂ ਕਿਹਾ ਹੈਗਾ। ਨਹੀਂ ਨਹੀਂ, ਹਾਂਜੀ ਹਾਂ, ਨਿਸ਼ਾਨ ਸਾਹਿਬ ਲੱਗੇ, ਕਦੇ ਏਦਾਂ ਦੀ ਕੋਈ ਹੋਈ ਨਹੀਂ ਗੱਲ।
ਹਾਂ,
ਹਾਂਜੀ ਹਾਂ, ਸਮਕਾ ਇੱਥੇ ਆਉਂਦੇ ਨੇ, ਨਮਾਜ਼ ਪੜ੍ਹ ਕੇ ਆਪਣਾ ਸਾਰਾ ਕਰਕੇ ਜਾਂਦੇ ਆ।
ਕਿਆ ਬਾਤ ਹੈ। ਇੱਕ ਸਾਈਡ ਨਮਾਜ਼ ਪੜ੍ਹ ਹੁੰਦੀ ਹੈ, ਇੱਕ ਸਾਈਡ ਪਾਠ ਚੱਲਦਾ ਹੈ।
ਹਾਂਜੀ, ਇਹ ਚਲੋ ਦੇਖ ਲਓ ਵੀ ਹਾਂ, ਇਹ ਮਤਲਬ ਦੇਖ ਲਓ ਸਾਂਝੀਵਾਲਤਾ ਦਾ ਪ੍ਰਤੀਕ ਹੋ ਗਿਆ ਇੱਕ, ਹਾਂਜੀ ਹਾਂ, ਭਾਈਚਾਰੇ ਦਾ।
ਹਾਂ, ਭਾਈਚਾਰਾ ਹਨਾ। ਸਹੀ ਆ, ਸਹੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਇਹੀ ਚੀਜ਼ ਮੈਂ ਦਿਖਾਉਣੀ ਸੀਗੀ, ਮਤਲਬ ਅੱਜ ਵੀ ਭਾਈਚਾਰਾ ਕਾਇਮ ਆ, ਭਾਵੇਂ ਰਾਜਨੀਤੀ 'ਚ ਆਪਾਂ ਨੂੰ ਭੜਕਾਉਂਦੇ ਨੇ, ਧਰਮ ਦੇ ਨਾਂ ਤੇ ਭੜਕਾਉਂਦੇ ਨੇ, ਪਰ ਗਰਾਊਂਡ ਲੈਵਲ ਤੇ ਜੇ ਆਪਾਂ ਦੇਖੀਏ ਤਾਂ ਭਾਈਚਾਰਾ ਅੱਜ ਵੀ ਕਾਇਮ ਹੈਗਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂਜੀ।
ਮਸੀਤ ਬਹੁਤ ਵੱਡੀ ਗੱਲ ਹੁੰਦੀ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੋਇਆ ਤੇ ਅੱਜ ਵੀ ਮੁਸਲਮਾਨ ਭਾਈਚਾਰਾ ਆਉਂਦਾ, ਨਮਾਜ਼ ਪੜ੍ਹਦੇ ਨੇ ਆਪਣਾ, ਮਤਲਬ ਕਦੀ ਇਹ ਨਹੀਂ ਕਹਿੰਦੇ ਵੀ ਸਾਨੂੰ ਵਾਪਸ ਦੇ
ਹਮ, ਹਾਂਜੀ।
ਕਿੰਨੀ ਵਧੀਆ ਗੱਲ
ਦਿਓ।
ਬਿਲਕੁਲ ਜੀ।
ਹੈ, ਏਦਾਂ ਹੀ ਹੋਣਾ ਚਾਹੀਦਾ, ਲੜਾਈਆਂ ਝਗੜੇ
ਹੂੰ।
ਹਾਂਜੀ ਹਾਂਜੀ।
ਪੈਣ ਬੰਦ।
ਅੱਛਾ ਬਾਈ, ਉਹ ਜਿਹੜੇ ਬਾਬਾ ਜੀ ਅਜੀਤ ਸਿੰਘ ਜੀ ਨੇ, ਉਹਨਾਂ ਦਾ ਵੀ ਕੁਝ ਹੈਗਾ ਪਿਛੋਕੜ?
ਹਾਂਜੀ ਹਾਂਜੀ, ਸਾਡੇ ਨਾ ਜਿਹੜੇ ਦਾਦੇ ਪੜਦਾਦੇ ਸੀਗੇ ਚਮਕੌਰ ਦੀ ਗੜੀ ਦੇ ਜਿਹੜੇ ਪਹਿਲੇ ਸ਼ਹੀਦ ਹੋਏ ਨੇ ਗੇਟ ਦੇ,
ਹੂੰ। ਹਾਂ, 40 ਸਿੰਘਾਂ ਚੋਂ।
ਹਾਂਜੀ, ਜਦੋਂ ਮਹਾਰਾਜ ਨੇ ਐਂਟਰੀ ਕੀਤੀ ਨਾ ਚਮਕੌਰ ਦੀ ਗੜੀ ਦੇ ਵਿੱਚ, ਉਹ ਕਹਿੰਦੇ ਮਹਾਰਾਜ ਅਸੀਂ ਸਾਰੀ ਰਾਤ ਗੜੀ ਦੇ ਬਾਹਰ ਖੜ ਕੇ ਪਹਿਰਾ ਦੇਵਾਂਗੇ।
ਹਾਂ। ਹੂੰ।
ਉਹ ਬਾਬਾ ਕੋਠਾ ਸਿੰਘ, ਮਦਨ ਸਿੰਘ ਜੀ ਸਾਡੇ ਮਤਲਬ ਪਰਿਵਾਰ ਦੇ ਵਿੱਚ, ਮਦਨ ਸਿੰਘ ਜੀ।
ਕੋਠਾ ਸਿੰਘ ਤੇ ਮਦਨ ਸਿੰਘ।
ਮਦਨ ਸਿੰਘ ਗੇਟ ਬਣੇ ਹੋਏ ਉਹਨਾਂ ਦੇ ਨਾਮ ਤੇ।
ਹਾਂਜੀ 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 ਹਾਂਜੀ।
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਉਹ ਮਤਲਬ ਤੁਹਾਡੇ ਪਿਛੋਕੜ ਚੋਂ ਸੀਗੇ, ਤੁਹਾਡੇ ਬਜ਼ੁਰਗਾਂ ਚੋਂ ਸੀਗੇ ਉਹ।
ਚਮਕੌਰ ਦੀ ਗੜੀ ਪਹਿਲੇ ਸ਼ਹੀਦ ਹੋਏ ਨੇ। ਹਾਂਜੀ ਹਾਂਜੀ ਹਾਂਜੀ, ਬਜ਼ੁਰਗਾਂ ਚੋਂ ਸੀਗੇ ਤੇ ਉਹਨਾਂ ਦਾ ਸਥਾਨ ਬਣਾਇਆ, ਹੁਣ ਉੱਥੇ ਸੇਵਾ ਚੱਲਦੀ ਹੈ, ਉਹ ਸੇਵਾ ਕਰਕੇ ਗਏ ਨੇ ਉੱਥੇ।
ਕਿਆ ਬਾਤ ਹੈ ਬਾਈ।
ਹਾਂਜੀ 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 ਹਾਂਜੀ।
ਹਾਂ ਬਾਈ, ਬਹੁਤ ਭਾਗਾਂ ਵਾਲੇ ਆ ਅਸੀਂ ਵੀ ਤੁਹਾਨੂੰ ਅਸੀਂ ਦੇਖ ਰਹੇ ਹਾਂ, ਉਹ ਉਹਨਾਂ ਦੀ ਵੰਸ਼ ਚੋਂ ਤੁਸੀਂ ਹੈਗੇ ਆ। ਤੇ 40 ਸਿੰਘ ਜਿਹਨਾਂ ਦਾ ਮਤਲਬ ਅਮਰ ਹੀ ਆ, ਉਹ ਤਾਂ ਹਰੇਕ ਟਾਈਮ ਜਦੋਂ ਵੀ ਸ਼ਹੀਦੀ ਦਿਹਾੜੇ ਆਉਂਦੇ ਆ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ।
ਹਾਂ, ਅਮਰੀ, ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਬਹੁਤ ਵਧੀਆ। ਅੱਛਾ, ਇਹ ਫਿਰ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਾਅਦ ਚ ਬਣੀ ਆ?
ਹਾਂਜੀ ਹਾਂ, ਆਜੋ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਦਿੰਦੇ।
ਹਾਂਜੀ, ਚਲੋ ਜੀ ਚਲੋ।
ਬੂਟਾ ਵੀ ਪੁਰਾਣਾ ਹੀ ਆ।
ਹਾਂ, ਇਹ ਵੀ ਪੁਰਾਣਾ ਹੀ ਹੋਣਾ।
ਇਹ ਵੀ ਪੁਰਾਣੀ, ਇੱਥੇ ਬਾਬਾ ਅਤਰ ਸਿੰਘ ਬੰਦਗੀ ਕਰਦੇ ਰਹੇ ਇਹਦੇ ਥੱਲੇ ਬਹਿ ਕੇ।
ਅੱਛਾ।
ਹਾਂਜੀ ਹਾਂ, ਆਜੋ ਮੈਂ ਤੁਹਾਨੂੰ ਕਮਰੇ ਦੇ ਦਰਸ਼ਨ ਕਰਾਦਾ ਇਹਦੇ। ਬਾਬਾ ਜੀ ਇੱਥੇ ਬਾਬਾ ਜੀ ਦਾ ਆਸਣ ਸੀਗਾ ਇੱਥੇ ਮਹਾਂਪੁਰਖ ਨਾ।
ਹਾਂਜੀ ਹਾਂਜੀ ਹਾਂਜੀ, ਉਹ ਵੀ ਦਿਖਾ ਦਿਓ। ਆ ਜਾ ਮਨਦੀਪ, ਇੱਧਰ ਵੀ ਦੇ।
ਇਹਦੀਆਂ ਕੰਧਾਂ ਦੇਖ ਲਓ ਤੁਸੀਂ ਕਿੱਡੀਆਂ, ਮਤਲਬ ਹੁਣ ਵੀ ਠੰਡਾ ਪਿਆ ਗਰਮੀ ਦੇ ਵਿੱਚ ਵੀ।
ਹੂੰ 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 ਹੂੰ।
ਆਜੋ, ਕੋਈ ਗੱਲ ਨਹੀਂ, ਅੰਦਰ ਆਜੋ ਆਜੋ ਆਜੋ। ਇਹ ਬਾਬਾ ਅਤਰ ਸਿੰਘ ਦੀ ਤਸਵੀਰ ਹੈ
ਅੱਛਾ,
ਇਹ ਉਹਨਾਂ ਦਾ
ਤੇ ਇੱਥੇ, ਹਾਂਜੀ ਹਾਂ, ਇੱਥੇ ਦੇਖ ਲਓ ਮਹਿਸੂਸ ਵਾਈਬ ਇੱਕ ਉਦਾਂ ਦੀ ਆਉਂਦੀ ਹੈ, ਇੱਥੇ ਬੰਦਗੀ ਕਰਦੇ ਨੇ ਮਹਾਂਪੁਰਖ।
ਠੀਕ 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 ਠੀਕ। ਹਾਂ ਹਨਾ, ਬਿਲਕੁਲ ਬਿਲਕੁਲ ਬਿਲਕੁਲ। ਵਾਹਿਗੁਰੂ ਗੂੰਜਦੀ ਆਵਾਜ਼ ਪੂਰੀ।
ਹਾਂਜੀ ਹਾਂ, ਦੇਖ ਲਓ ਕੰਧਾਂ ਇਹਦੀਆਂ।
ਕੰਧਾਂ ਦੇ ਲੋ ਕਿੱਡੀਆਂ ਕਿੱਡੀਆਂ ਚੌੜੀਆਂ ਆ, 4-4 ਇੰਚ ਦੀਆਂ ਕੰਧਾਂ, ਫੇਰ ਆਪਾਂ ਕਹਿੰਦੇ ਘਰ ਗਿਰ ਗਏ।
ਹਾਂਜੀ ਹਾਂਜੀ ਹਾਂ,
ਕੀ ਬਾਤ ਹੈ ਬਈ। ਫਿਰ ਕਦੀ ਐਸਜੀਪੀਸੀ ਨਾਲ ਨਹੀਂ ਸੰਪਰਕ ਹੋਇਆ ਵੀ ਇਹਨੂੰ ਸਾਂਭੋ, ਵੀ ਆਪਣਾ ਇਤਿਹਾਸ ਜੁੜਦਾ ਇਹਦੇ ਨਾਲ?
ਮਤਲਬ ਜਿਹਨਾਂ ਨੇ ਐਸਜੀਪੀਸੀ ਦਾ, ਹਾਂਜੀ ਹਾਂ, ਕਦੇ ਬਸ ਏਦਾਂ ਬਾਬਾ ਜੀ ਹਰੀ ਸਿੰਘ ਰੰਧਾਵੇ ਵਾਲੇ ਆਏ ਜ਼ਰੂਰ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ। ਐਸਜੀਪੀਸੀ ਜਿੱਦਾਂ ਤੁਹਾਨੂੰ ਪਤਾ ਹੀ ਹੈ ਫਿਰ ਅੱਜ ਕੱਲ੍ਹ ਠੰਡਾ ਬੁਰਜ ਜੋ ਪੁਰਾਣਾ ਸੀਗਾ, ਚਲੋ ਸੱਚ ਸੱਚ ਤਾਂ ਸੱਚ ਹੋਈ।
ਉਹ ਵੀ ਢਾਤਾ। ਇਹ ਤਾਂ ਬਹੁਤ ਵੱਡੀ ਗੱਲ ਆ ਨਾ, ਦੇਖ ਲਓ ਇਹ ਵੀ ਤਾਂ ਹੈਗਾ 400 ਸਾਲ ਪੁਰਾਣਾ ਹੈ ਇਹ ਮਸੀਤ ਖੜੀ ਹੈ ਤੇ ਠੰਡਾ ਬੁਰਜ ਵੀ ਤਾਂ ਹੋਣਾ ਹੀ ਆ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ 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 ਜੀ ਬਿਲਕੁਲ।
ਹੋਣਾ ਹੀ ਆ।
ਉਹ ਢਾਹ ਕੇ ਦੁਬਾਰਾ ਬਣਾਤਾ ਲਾਲ।
ਹੁਣ ਉਦਾਂ ਦੀਆਂ ਲਾਲ ਇੱਟਾਂ ਲਾ ਤਾਂ ਦਿੱਤੀਆਂ, ਪਰ ਉਹ ਤਾਂ ਨਹੀਂ ਗੱਲ ਰਹੀ।
ਹਾਂ,
ਉਹ ਨਹੀਂ।
ਹਾਂਜੀ ਹਾਂਜੀ ਹਾਂ,
ਉਦੋਂ ਕਿਹੜਾ ਲਾਲ ਲੱਗੀਆਂ ਹੋਣੀਆਂ ਨਾਲ, ਇਹ ਵੀ ਗੱਲ ਹੈ। ਇਹ ਵੀ ਇੱਕ ਤਰਾਸਦੀ ਆ ਵੀ ਮਤਲਬ ਆਪਣੀਆਂ ਇਤਿਹਾਸਿਕ ਇਮਾਰਤਾਂ ਢਾਹ ਢਾਹ ਕੇ ਦੁਬਾਰਾ
ਹਾਂਜੀ ਹਾਂਜੀ ਹਾਂ,
ਉਹ ਜੇ ਹੁੰਦਾ
ਬਣਾਈਆਂ ਜਾ ਰਹੀਆਂ।
ਬਿਲਕੁਲ।
ਅਸਲੀ ਹੁੰਦਾ ਕਿੰਨਾ ਵਧੀਆ ਹੋਣਾ ਸੀ।
ਹਾਂਜੀ ਹਾਂਜੀ, ਕਿਉਂਕਿ ਲੋਕ ਜੁੜਦੇ ਨੇ ਨਾ ਉਹ ਜਗ੍ਹਾ ਨਾਲ।
ਡਬਲ ਸ਼ਰਧਾ ਬਣਨੀ ਸੀਗੀ। ਸਹੀ ਗੱਲ।
ਆ ਜਾਓ, ਇੱਧਰ ਨਹੀਂ ਜਾਣਾ।
ਇਹ ਮਤਲਬ ਹੁਣ ਕਿਸੇ ਜ਼ਿਮੀਦਾਰ ਦੇ ਅੰਡਰ ਆ ਗਈ ਜਗ੍ਹਾ ਇਹ?
ਨਹੀਂ, ਇਹ ਜਗ੍ਹਾ ਉਦਾਂ ਜ਼ਮੀਨ ਹੈ ਕਿਸੇ ਦੀ, ਫਤਿਹਗੜ੍ਹ ਸਾਹਿਬ ਦੀ ਹੈ ਮੇਰੇ ਹਿਸਾਬ ਨਾਲ ਇਹ ਜ਼ਮੀਨ। ਇਹ ਮਤਲਬ ਠੇਕੇ ਤੇ ਜਿੱਦਾਂ ਵਾਹੁੰਦੇ ਹੁੰਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ, ਇਹ ਤਾਂ ਬੰਦ ਕਰਤਾ, ਚਲੋ ਮੈਂ ਤੁਹਾਨੂੰ ਦੂਜਾ ਦਿਖਾ।
ਧਿਆਨ ਨਾਲ ਆ ਜਿਓ।
ਦੇਖ ਕੇ ਧਿਆਨ ਨਾਲ ਆ ਜਾਓ, ਆ ਜਾਓ ਧਿਆਨ ਨਾਲ।
ਅੱਛਾ, ਇਹ ਮਕਬਰੇ ਉਦੋਂ ਤੋਂ ਹੀ ਆ ਹਨਾ ਇਹ, ਕੀ ਕਹਿੰਦੇ ਹੁੰਦੇ ਆ ਉਹਦੇ ਕਾਜੀ ਦੇ ਨਾਮ ਹਨਾ।
ਹਾਂਜੀ ਹਾਂਜੀ, ਇਹ ਦੇਖ, ਇਹ ਮਤਲਬ ਜਿੱਦਾਂ ਬਣੇ ਹੋਇਆ ਦੇਖੋ ਇਹਦੇ ਉੱਤੇ ਇਦਾਂ ਪੇਂਟਿੰਗ।
ਕਿਆ ਬਾਤ ਹੈ, ਅੱਜ ਵੀ ਮੀਨਾਕਾਰੀ ਹੋਈ ਪਈ ਆ।
ਹਾਂਜੀ
ਅੱਜ ਕੱਲ ਘਰਾਂ 'ਚ ਪੀਓਪੀ ਹੁੰਦੀ ਆ, ਦੂਜੇ ਦਿਨ ਗਿਰ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਇਦਾਂ ਇਹ ਦੇਖ ਲਓ, ਆਹ ਕੰਧਾਂ ਦੇ ਨਾਲ ਨਾਲਾ ਦੇਖੋ ਇਦਾਂ ਹਨਾ,
ਡਾਊਨ ਸੀਲਿੰਗ ਆਹ ਦੇਖੋ, ਪੁਰਾਣੇ ਜ਼ਮਾਨੇ ਦੀ ਡਾਊਨ ਸੀਲਿੰਗ, ਕਿਆ ਬਾਤ ਹੈ।
ਇਹ ਵੀ ਸੰਭਾਲ ਲਵੇ ਨਾ ਇਹਨੂੰ।
ਆਹ ਦੇਖੋ ਵੀ ਅੱਜ ਵੀ ਰੰਗ ਉਹੀ ਪਏ ਆ, ਰੰਗ ਵੀ ਨਹੀਂ ਫਿੱਟੇ ਹੈਗੇ, ਕਮਾਲ ਹੋ ਗਈ।
ਰੰਗ ਨਹੀਂ ਫਿੱਟੇ, ਦੇਖ ਲਓ, ਜਿਹੜਾ ਲਾਲ ਆ ਉਹ ਲਾਲ ਹੈ, ਬਰਾਊਨ ਉਦਾਂ ਹੀ।
ਕਿੰਨੀ ਵਧੀਆ ਚੀਜ਼ ਆ।
ਆਹ ਉਰਦੂ ਚ ਲਿਖਿਆ ਹੋਇਆ ਹਨਾ।
ਇਹ ਹਾਂ, ਇਹ ਕੁਝ ਲਿਖਿਆ ਹੋਇਆ ਆ।
ਹੂੰ
ਵੇਲ ਬੂਟੇ।
ਤੁਸੀਂ ਰੀਡ ਕਰ ਸਕਦੇ ਹੋ?
ਆਇਤਾਂ ਹੀ ਲਿਖੀਆਂ ਹੋਈਆਂ ਉਹਦੀਆਂ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ।
ਕੁਝ ਪੜ੍ਹ ਸਕਦੇ ਹੋ?
ਨਹੀਂ, ਪੜ੍ਹ ਤਾਂ ਨਹੀਂ ਹੋਣਾ,
ਇੰਨੀ ਨੀ ਨਾ ਦੀ ਮਾੜੀ।
ਇੰਨਾ ਨਹੀਂ ਆਉਂਦਾ, ਥੋੜਾ ਬਹੁਤਾ ਹੀ ਆ। ਕਿਆ ਬਾਤ ਹੈ ਬਾਈ, ਧੰਨਵਾਦ ਤੁਸੀਂ ਮਿਲ ਗਏ।
ਹਾਂਜੀ, ਕੋਈ ਨਹੀਂ।
ਹੋਰ ਕੀ, ਕੋਈ ਗੱਲ।
ਨਹੀਂ ਤਾਂ ਅਸੀਂ ਤਾਂ ਥੋੜਾ ਬਹੁਤਾ ਜਿੰਨਾ ਪਤਾ ਸੀਗਾ ਦੱਸ ਕੇ ਲੰਘ ਜਾਣਾ ਸੀਗਾ।
ਹਾਂਜੀ ਹਾਂਜੀ, ਨਹੀਂ ਮੈਂ ਦੱਸਿਆ ਤੁਹਾਨੂੰ, ਫਿਰ ਆਇਓ ਨਾ ਇੱਕ ਦਿਨ, ਕੋਈ ਨੀ ਸਮਾਂ ਕੱਢ ਕੇ ਫਿਰ ਉਹ ਦੱਸਣਗੇ ਸਾਰਾ ਕੁਝ ਦੱਸ ਦੇਣਗੇ।
ਹਾਂ, ਜ਼ਰੂਰ ਜ਼ਰੂਰ ਜ਼ਰੂਰ। ਠੀਕ ਹੈ ਠੀਕ ਹੈ।
ਉਹ ਵੀ ਆਏ ਸੀ ਨਿਸ਼ਾਨ ਸਿੰਘ ਨੇ ਆਸਟ੍ਰੇਲੀਆ ਵਾਲੇ, ਉਹ ਵੀ ਆਏ ਸੀਗੇ, ਉਹਨਾਂ
ਹਾਂਜੀ ਹਾਂਜੀ ਹਾਂਜੀ, ਓਕੇ।
ਅੱਛਾ।
ਨੇ ਇੰਟਰਵਿਊ ਕੀਤੀ ਸੀਗੀ। ਉਦੋਂ ਵੀ ਡੈਡੀ ਬਾਹਰ ਸੀਗੇ ਕਿਤੇ, ਉਦੋਂ ਵੀ ਮੈਂ ਦੱਸੀ ਸੀ।
ਅੱਛਾ, ਹਾਂ ਹਾਂ ਹਾਂ
ਹਾਂਜੀ, ਉਹ ਵੀ ਕਾਫੀ ਏਦਾਂ ਚੀਜ਼ਾਂ ਲੱਭਦੇ ਰਹਿੰਦੇ ਆ, ਨਿਸ਼ਾਨ ਸਿੰਘ ਨੇ ਆਸਟ੍ਰੇਲੀਆ ਵਾਲੇ।
ਹਾਂ, ਉਹ ਵੀ ਮਤਲਬ ਹਿਸਟੋਰੀਕਲ ਚੀਜ਼ਾਂ, ਮਤਲਬ ਇੱਕ ਹੁੰਦਾ ਨਾ ਵੀ ਜਿੱਦਾਂ ਫਤਿਹਗੜ੍ਹ ਸਾਹਿਬ ਆ, Joti sroop sahib ਆ, ਉਹ ਤਾਂ ਚਲੋ ਬਹੁਤ ਵੱਡਾ ਇਤਿਹਾਸ ਆ, ਸਭ ਨੂੰ ਪਤਾ।
ਹਾਂਜੀ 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 ਹਾਂਜੀ,
ਤੇ Sirhind ਦੇ ਤਾਂ ਚੱਪੇ ਚੱਪੇ ਤੇ ਇਤਿਹਾਸ ਆ।
ਬਿਲਕੁਲ ਬਿਲਕੁਲ।
ਬੰਦਾ ਸਿੰਘ ਬਹਾਦਰ ਨੇ ਸਾਰੀ ਢਾਈ ਸੀ ਤਾਂ ਸਾਰੇ ਕਿਤੇ ਇਤਿਹਾਸ ਆ
ਸਾਰੇ ਕਿਤੇ ਇਤਿਹਾਸ।
ਹਾਂਜੀ,
ਕਿ ਸਿੰਘਾਂ ਦੇ ਖੂਨ ਇੱਥੇ ਡੁੱਲੇ ਹੋਏ ਆ।
ਬਿਲਕੁਲ ਬਿਲਕੁਲ ਜੀ।
ਤੇ ਮੁਸਲਮਾਨਾਂ ਦੇ ਵੀ ਜਿਹੜੇ ਉਹ ਸੀਗੇ, ਕਹਿ ਲਓ ਵੀ ਸਿਪਾਹੀ ਜਿਹੜੇ ਲੜੇ ਨੇ, ਉਹ ਵੀ ਇੱਥੇ ਹੀ ਮਰੇ ਆ।
ਹਾਂਜੀ ਹਾਂਜੀ,
ਤੇ ਅੱਜ ਵੀ ਕਹਿੰਦੇ ਖੇਤਾਂ ਦੇ ਵਿੱਚੋਂ ਕੁਛ ਨਾ ਕੁਛ ਨਿਕਲਦਾ ਹੀ ਰਹਿੰਦਾ ਹਨਾ।
ਬਿਲਕੁਲ ਬਿਲਕੁਲ।
ਵੈਸੇ ਇਹ ਹੋਊਗਾ ਕਿਹਦਾ
ਹਾਂਜੀ, ਇਹ ਮਤਲਬ ਕਿ ਘਰ ਸੀਗੇ ਜਿੱਦਾਂ ਪ੍ਰੋਪਰ, ਇਹਦੇ ਵਿੱਚ ਰਹਿੰਦੇ ਸੀਗੇ ਲੋਕ ਇਦਾਂ।
ਠੀਕ ਠੀਕ।
ਹਾਂਜੀ ਹਾਂਜੀ ਹਾਂਜੀ।
ਉਹ ਸਿਪਾਹੀ ਸਿਪੂਹੀ ਹੋਰ ਜਿੱਦਾਂ ਕੋਈ ਥਾਣੇਦਾਰ ਹੋ ਗਿਆ,
ਹਾਂ, ਕਿਸੇ ਨੇ ਜਿੱਦਾਂ ਇਬਾਦਤ ਕਰਨ, ਇਹ ਦੋ ਭਰਾ ਦੱਸੇ ਨੇ, ਦੋ ਭਰਾਵਾਂ ਦੇ ਸੀਗੇ ਇਹ।
ਅੱਛਾ।
ਉਹ ਮੈਨੂੰ ਨਾਂ ਵਿਸਰ ਗਿਆ ਉਹਨਾਂ ਦੇ, ਕੁਛ ਉਗਲ ਖਾਨ, ਕੁਛ ਇਦਾਂ ਦਾ ਨਾਂ ਸੀ ਉਹਨਾਂ ਦੋ ਭਰਾਵਾਂ ਦਾ।
ਠੀਕ ਹੈ।
ਉਹਨਾਂ ਦਾ ਸੀਗਾ।
ਕਿੰਨੀ ਮਿਹਨਤ ਨਾਲ ਬਣੇ ਹੋਣੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂਜੀ। ਹਾਂਜੀ।
ਜਦੋਂ ਇੱਥੇ
ਤੁਸੀਂ ਇਹ ਦੇਖੋ ਵੀ ਇਹ ਆਪਾਂ ਕਹਿੰਦੇ ਆ ਵੀ 400 ਸਾਲ ਪੁਰਾਣੀ, ਕਿਉਂਕਿ ਆਪਾਂ ਇਤਿਹਾਸ ਦੇ ਹਿਸਾਬ ਨਾਲ ਜੇ ਕਹੀਏ 400 ਸਾਲ ਪੁਰਾਣੇ, ਬਣਾਏ ਤਾਂ ਪਤਾ ਨਹੀਂ ਕਿੰਨੇ ਕਦੋਂ ਦੇ ਹੋਣੇ ਆ ਇਹ।
ਬਣਾਏ ਤੇ ਕਦੋਂ ਦੇ ਹੋਣੇ। ਬਿਲਕੁਲ।
ਉਹ ਤੋਂ ਵੀ ਪਹਿਲੇ ਹੀ ਪਤਾ ਨਹੀਂ ਕਿੰਨੇ ਚਿਰ ਪਹਿਲੇ ਬਣੇ ਹੋਣੇ ਆ।
ਬਿਲਕੁਲ ਜੀ।
ਕਿਆ ਬਾਤ ਹੈ ਬਈ। ਅੱਛਾ, ਉਹ ਸਾਹਮਣੇ ਆਪਣਾ ਰੋਜ਼ਾ ਸ਼ਰੀਫ ਆ ਨਾ ਉਹ?
ਆ ਜਾਓ। ਹਾਂਜੀ, ਉਹ ਰੋਜ਼ਾ ਸ਼ਰੀਫ ਹੈ।
ਠੀਕ ਆ, ਠੀਕ ਆ। ਇੱਥੋਂ ਫਿਰ ਸਿੱਧੀ ਸੁਰੰਗ ਨਿਕਲਦੀ ਸੀ।
ਹਾਂ, ਉਹ ਸਾਹਮਣੇ ਤੋਂ ਸਿੱਧੀ ਆ ਜਾਂਦੀ ਸੀ ਸਟੇਟ। ਹਾਂਜੀ।
ਠੀਕ ਠੀਕ। ਉਹ ਸਾਹਮਣੇ ਫਤਿਹਗੜ੍ਹ ਸਾਹਿਬ ਆ ਗਿਆ, ਠੰਡਾ ਬੁਰਜ ਤੇ ਉਹ ਰੋਜ਼ਾ ਸ਼ਰੀਫ।
ਹਾਂਜੀ। ਹਾਂਜੀ।
ਇੱਧਰ ਹੈਗਾ ਫਤਿਹਗੜ੍ਹ ਸਾਹਿਬ।
ਉਹ ਠੰਡਾ ਬੁਰਜ ਤੇ ਆ ਰੋਜ਼ਾ ਸ਼ਰੀਫ।
ਰੋਜ਼ਾ ਸ਼ਰੀਫ।
ਆਨੰਦ ਆ ਗਿਆ ਦੇਖ ਕੇ।
ਕਿਆ ਬਾਤ ਹੈ ਨਾ।
ਉਹਨਾਂ ਆਪਾਂ ਕਦੀ ਆਏ ਨਹੀਂ ਇੱਥੇ ਰਹਿੰਦੇ ਹਨਾ।
ਬਿਲਕੁਲ। ਉਹਨਾਂ ਨੇ ਵੀ ਕੁਛ ਇਦਾਂ ਦਾ ਨਹੀਂ ਉਹ ਕੀਤਾ ਹੈਗਾ, ਬਸ ਉਹਨਾਂ ਨੇ ਮਤਲਬ ਇਹ ਆ ਵੀ ਹਮਲਾ ਕੀਤਾ ਇੱਥੋਂ, ਪੈਸਾ ਇਕੱਠਾ ਕਰਕੇ ਦਰਬਾਰ ਸਾਹਿਬ ਤੇ ਲਵਾਇਆ।
ਹਾਂਜੀ। ਹਾਂਜੀ। ਬਿਲਕੁਲ ਜੀ।
ਤੇ ਉਦੋਂ ਵੀ ਦੇਖ ਲਓ ਕੁਛ ਨਹੀਂ ਉਹਨਾਂ ਨੇ ਢਾਇਆ ਹੈਗਾ।
9 ਲੱਖ ਜਾਂ 10 ਲੱਖ ਇਕੱਠਾ ਹੋ ਗਿਆ ਸੀ।
ਹਾਂ, ਇਦਾਂ ਹੀ ਸੀਗਾ ਕੁਛ ਉਸ ਸਮੇਂ।
ਉਸ ਸਮੇਂ, ਹਾਂ।
ਤੇ ਦਰਬਾਰ ਸਾਹਿਬ ਫਿਰ ਉਹਨਾਂ ਨੇ ਵਿਛਾਤਾ ਸੀਗਾ ਉੱਥੇ। ਅੱਛਾ, ਉਹ ਵੀ ਜਿਹੜਾ ਅੱਜ ਦਰਬਾਰ ਸਾਹਿਬ ਦੀ ਇਮਾਰਤ ਬਣੀ ਹੋਈ, ਉਹ ਵੀ ਇੱਕ ਮੁਸਲਮਾਨ ਨੇ ਬਣਾਈ ਹੋਈ ਆ।
ਹਾਂਜੀ।
ਅੱਛਾ।
ਤੁਸੀਂ ਏਦਾਂ ਦੇਖ ਲਓ, ਕੋਈ ਇੱਟ ਭੰਨਦੇ ਨਹੀਂ ਸੀਗੇ, ਉਦਾਂ ਹੀ ਡਿਜ਼ਾਈਨ ਕਵਰ ਕਰ ਦਿੰਦੇ ਸੀ।
ਹਾਂ, ਕੋਈ ਟੋਟਾ ਨਹੀਂ ਲੱਗਿਆ ਹੋਇਆ।
ਕੋਈ ਟੋਟਾ ਨਹੀਂ ਲਾਉਂਦੇ ਸੀਗੇ, ਦੇਖ ਲਓ ਕਿੱਡੀਆਂ ਮੋਟੀਆਂ ਮੋਟੀਆਂ ਨਾਲ।
ਬਿਲਕੁਲ ਬਿਲਕੁਲ। ਉਹ ਮੇਰੇ ਖਿਆਲ ਤਲਾਣੀਆਂ ਪਿੰਡ ਉਧਰਲੀ ਸਾਈਡ ਆ ਹਨਾ?
ਹਾਂਜੀ ਹਾਂ, ਉੱਧਰ ਵੀ।
ਸ਼ਾਗਿਰਦ ਤੇ ਉਸਤਾਦ ਦਾ ਵੀ ਇੱਕ ਮਕਬਰੇ ਬਣੇ ਹੋਏ ਆ ਨਾ।
ਹਾਂ, ਉਹ ਵੀ ਕਾਫੀ ਉਹ ਵੀ ਕਾਫੀ ਮਸ਼ਹੂਰ ਹੈ।
ਹਾਂ।
ਉਹ ਤਲਾਣੀਆਂ ਵੀ ਹੈਗੇ ਨੇ, ਘੱਟੋ ਘੱਟ ਵੀ 5-10 ਮਕਬਰੇ ਨੇ।
ਮਕਬਰੇ ਹੈਗੇ ਆ।
ਥੋੜੀ ਵੱਡੀ ਬਿਲਡਿੰਗ ਵੀ ਹੈ ਕਾਫੀ।
ਹਾਂ, ਦੋ ਤਿੰਨ ਤਾਂ ਮੈਂ ਦੇਖੇ ਹੋਏ ਆ।
ਉਹਦਾ ਮਹਿਲ type, ਹਾਂਜੀ, ਹਾਂ।
ਸ਼ਾਗਿਰਦ ਤੇ ਚੇਲੇ ਦਾ ਵੀ ਇੱਕ ਹੈਗਾ ਕਹਿੰਦੇ ਉੱਥੇ।
ਹਾਂਜੀ।
ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਜਲਦੀ।
ਹਾਂਜੀ।
ਤੇ ਚਲੋ ਆਪਾਂ ਦਰਬਾਰ ਸਾਹਿਬ ਮੱਥਾ ਟੇਕ ਲਈਏ ਹੁਣ ਅੰਦਰੋਂ ਹਨਾ।
ਹਾਂਜੀ, ਹਾਂ, ਆ ਜਾਓ, ਆ ਜਾਓ।
ਦਰਬਾਰ ਸਾਹਿਬ ਵੀ ਦੇਖ ਲੈਂਦੇ ਹਾਂ।
ਆ ਜਾਓ।
ਸੋ ਇਹ ਸੀ ਜੀ ਮਸਤਗੜ੍ਹ ਸਾਹਿਬ, ਚਿੱਟੀ ਮਸੀਤ ਵਾਲਾ ਗੁਰਦੁਆਰਾ। ਕਿੱਦਾਂ ਲੱਗਿਆ ਮਨਦੀਪ?
ਬਹੁਤ ਵਧੀਆ, ਆਨੰਦ ਆ ਗਿਆ। ਮਤਲਬ ਇੰਨੀ ਪੁਰਾਣੀ ਔਰ ਹਿਸਟੋਰੀਕਲ ਪਲੇਸ ਮੈਂ ਕਦੀ ਨਹੀਂ ਦੇਖੀ, ਪਹਿਲੀ ਵਾਰੀ ਮਤਲਬ ਦੇਖਣ ਨੂੰ ਮਿਲੀ ਹੈ। ਸੁਰੰਗ ਵੀ ਦੇਖੀ ਜਿਹੜੀ ਕਿ ਰੋਜ਼ਾ ਸ਼ਰੀਫ ਨੂੰ ਜਾਂਦੀ ਹੈ।
ਸੋ ਆਪਾਂ ਭਾਈ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਜਿਹੜੇ ਵੀ Fatehgarh sahib ਤੁਸੀਂ ਆ ਰਹੇ ਹੋ ਤੇ ਆਹ ਜ਼ਰੂਰ ਦੇਖ ਕੇ ਜਾਇਓ, ਅੱਧਾ ਕੁ ਕਿਲੋਮੀਟਰ ਮਸੀਂ ਹੋਣਾ। ਸੋ ਅਸੀਂ ਫਸਟ ਟਾਈਮ ਆਏ ਸੀਗੇ ਤੇ ਬੜਾ ਵਧੀਆ ਲੱਗਿਆ ਇੱਥੇ ਆ ਕੇ। ਇੱਕ ਸਾਈਡ ਮਸੀਤ ਆ, ਇੱਕ ਸਾਈਡ ਫਤਿਹਗੜ੍ਹ ਆਪਣਾ ਗੁਰਦੁਆਰਾ ਸਾਹਿਬ ਆ ਤੇ ਬੜਾ ਵਧੀਆ ਲੱਗਿਆ ਹਨਾ। ਤੇ ਭਾਈਚਾਰਾ ਦੇਖਣ ਨੂੰ ਮਿਲਿਆ ਤੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਮਸੀਤ ਦੇ ਉੱਪਰ ਤੇ ਸੁਰੰਗ ਜਿਹੜੀ ਆ ਸਪੈਸ਼ਲੀ ਉਹ ਤੁਹਾਨੂੰ ਦਿਖਾਈ ਹੈ। ਸੋ ਇਦਾਂ ਦੀਆਂ ਹੋਰ ਵੀਡੀਓ ਵੀ ਅਸੀਂ ਲੈ ਕੇ ਆਉਂਦੇ ਰਵਾਂਗੇ। ਇਸ ਵੀਡੀਓ ਨੂੰ ਪਿਆਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅਸੀਂ ਹੋਰ ਵੀ ਹਿਸਟੋਰੀਕਲ ਪਲੇਸ ਜਿਹੜੇ ਨੇ ਉਹਨਾਂ ਦਾ ਵਿਜ਼ਿਟ ਕਰੀਏ, ਤੁਹਾਨੂੰ ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾਈਏ। ਸੋ ਫਿਲਹਾਲ ਅਸੀਂ ਇਜਾਜ਼ਤ ਚਾਹੁੰਦੇ ਹਾਂ, ਰੱਬ ਰਾਖਾ।